ਕਰ ਸ਼ੁਰੂ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ। ਭਾਜੀ, ਕੀ ਹਾਲ ਚਾਲ ਜੇ?
ਵਧੀਆ ਵੀਰ ਜੀ।
ਸਿਹਤ, ਫੈਮਿਲੀ, ਪਰਿਵਾਰ ਠੀਕ ਆ?
ਚੜ੍ਹਦੀ ਕਲਾ।
ਕੰਮ ਮੇਰੇ ਦਾ ਸੁੱਖ ਹੈਗਾ। ਫੋਨ ਕੀਤਾ, ਆ ਗਿਆ 5-7 10 ਮਿੰਟਾਂ 'ਚ।
ਹਾਂਜੀ।
ਕੰਮ ਛੱਡ ਕੇ ਆਇਆ।
ਠੀਕ ਹੈ।
ਹੁਣ ਵੇਖਦੇ ਆ ਵੀ ਸੱਪ ਜ਼ਹਿਰ ਵਾਲਾ ਕਿ ਬਿਨਾਂ ਜ਼ਹਿਰ ਵਾਲਾ।
ਠੀਕ ਹੈ ਜੀ।
ਕਿਉਂਕਿ ਸਾਰੇ ਸੱਪ ਜ਼ਹਿਰ ਵਾਲੇ ਨਹੀਂ ਹੁੰਦੇ।
ਠੀਕ ਆ।
ਤੇ ਵੇਖਦੇ ਆ ਕਿ ਕਿਹੜਾ ਸੱਪ ਆ, ਤੇ ਵੀਡੀਓ ਦੇ ਵਿੱਚ ਬਣੇ ਰਹੋ। ਇੱਥੇ।
ਇੱਧਰਲੇ ਬੰਨੇ, ਇੱਧਰ, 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 ਇੱਧਰ।
ਆਵੇ ਆ ਤੇ ਤੂੜੀ।
ਇੱਥੇ, ਇੱਥੇ।
ਇੱਥੇ ਗਾਂਦੇ।
ਆਵੇ, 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 ਆਵੇ।
ਉਹ ਵੇ, ਪੈਰ ਲੱਗ ਗਏ। ਹਾਂਜੀ, ਹਾਂਜੀ, ਇੱਥੇ।
ਤਾਂ, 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 ਉੱਤੇ, ਉੱਤੇ। ਆਵੇ, ਆਵੇ।
ਕੱਢ ਦੇਣਾ।
ਆਵੇ।
ਜਿੱਦਾਂ ਕਿ ਦੋਸਤੋ, ਇਹ ਸੱਪ ਆ ਜਿਹੜਾ ਕਿਸ ਟਾਈਮ ਅਸੀਂ ਫੜਿਆ ਵਾ, ਤੇ ਵੀਡੀਓ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਦਿਖਾਉਂਦੇ ਆ ਕਿ ਕਿਹੜਾ ਸੱਪ ਆ। ਜੈ ਮਹਾਦੇਵ, ਜੈ ਸ਼ੰਕਰ ਬਾਬਾ, ਸ਼ੰਕਰ ਬਾਬਾ। ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰਿਓ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਆ ਵੀ ਇਹ ਸੱਪ ਕਿਹੜੀ ਨਸਲ ਦਾ ਵਾ, ਇਹਦਾ ਹਿਸਾਬ ਕਿਤਾਬ ਕੀ ਹੈ।
ਘੋੜਾ ਪਛਾਣਦੇ ਆ? ਉਹੀ ਆ।
ਦੋਸਤੋ, ਇਹ ਸੱਪ ਦੇ ਵਿੱਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ, ਠੀਕ ਆ ਜੀ। ਇਹ ਸੱਪ ਕਿਸੇ ਨੂੰ ਬਾਈਟ ਕਰਦੇ, ਇੱਕ ਟਾਈਮ ਤੇ 10 ਵੀ ਬਾਈਟ ਕਰ ਦੇਣ, ਬੰਦੇ ਨੂੰ ਹੋਣਾ ਹੀ ਕੁਛ ਨਹੀਂ, ਨਾ ਘਬਰਾਹਟ, ਨਾ ਸਿਰ ਪੀੜ, ਨਾ ਕੋਈ ਉਲਟੀ ਤੇ ਨਾ ਕੋਈ ਚੱਕਰ, ਕਿਉਂਕਿ ਇਹ ਸੱਪ 'ਚ ਜ਼ਹਿਰ ਨਹੀਂ ਹੈਗਾ। ਜਿਹੜੇ ਜੋਗੀ ਵਗੈਰਾ ਹੁੰਦੇ ਆ, ਤੁਹਾਨੂੰ ਸਮਝਾਉਂਦੇ ਘੱਟ ਵਾ ਤੇ ਡਰਾਉਂਦੇ ਜ਼ਿਆਦਾ ਵਾ। ਇਹ ਸੱਪ ਦੇ ਵਿੱਚ ਬਿਲਕੁਲ ਵੀ ਜ਼ਹਿਰ ਨਹੀਂ ਹੈਗਾ। ਜੇ ਇਹ ਸੱਪ ਜ਼ਹਿਰ ਵਾਲਾ ਹੁੰਦਾ ਤੇ ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀ, ਮੇਰੇ ਮੋਢੇ ਤੇ ਇੱਕ ਹੈਂਡ ਗਲਵਜ਼ ਪਏ ਸੀ, ਮੈਂ ਫਿਰ ਗਲਵਜ਼ ਪਾ ਕੇ ਸੱਪ ਫੜਦਾ ਸੀ। ਸਿਰਫ ਪੰਜਾਬ ਦੇ ਦੋ ਸੱਪ ਜ਼ਹਿਰੀਲੇ ਆ। ਇੱਕ ਕੋਬਰਾ, ਉਹ ਜਦੋਂ ਕਿਸੇ ਨੂੰ ਬਾਈਟ ਕਰਦਾ, ਜਿਹਨੂੰ ਆਪਾਂ ਪੰਜਾਬੀ 'ਚ ਫਨੀਅਰ ਕਹਿ ਦਿੰਦੇ ਆ, ਜੇ ਮੰਨ ਲਓ ਉਹਨੇ ਮੇਰੀ ਬਾਂਹ ਤੇ ਬਾਈਟ ਕੀਤੀ, ਉਹਦੇ ਦੰਦ ਵੀ ਲੱਗਣੇ ਆ, ਲਹੂ ਵੀ ਨਿਕਲਣਾ। ਭਾਜੀ ਲੱਗ ਗਿਆ। ਉਹਨੇ ਲਹੂ ਵੀ ਨਿਕਲਣਾ, ਦੰਦ ਵੀ ਲੱਗਣੇ ਆ, ਪਰ ਉਹ ਛੇਤੀ ਜ਼ਹਿਰ ਨਹੀਂ ਸੁੱਟਦਾ। ਜੇ ਉਹਨੇ ਜ਼ਹਿਰ ਸੁੱਟਤਾ, ਉਹ ਜਗ੍ਹਾ ਦੇ ਉੱਤੇ ਸੋਜ ਪੈ ਜਾਣੀ ਹੈ। ਜੇ ਸੋਜ ਪੈ ਗਈ ਤੇ ਦੇਸੀ ਦਵਾਈ ਦੇ ਚੱਕਰ 'ਚ ਨਹੀਂ ਪੈਣਾ। ਸਿਰਫ ਤੁਹਾਨੂੰ ਡਾਕਟਰ ਦੇ ਟੀਕੇ ਬਚਾ ਸਕਦੇ ਆ। ਤੇ ਦੂਜਾ ਸੱਪ ਜਿਹੜਾ ਜ਼ਹਿਰ ਵਾਲਾ ਵਾ, ਉਹ ਕਰੈਤ, ਬਲੈਕ ਰੰਗ ਦਾ ਸੱਪ, ਵਾਈਟ ਧਾਰੀਆਂ, ਜਿਹੜਾ ਬੰਦੇ ਨਾਲ ਮੰਜੀ ਤੇ ਚੜ੍ਹ ਕੇ ਸੌਂਦਾ ਵਾ।
ਕੌਡੀਆਂ ਵਾਲਾ ਕਹਿ ਦਿੰਦੇ ਜਿਹਨੂੰ।
ਹਾਂ, ਤੇ ਦੋਸਤੋ, ਇਹਦੇ ਮੂੰਹ ਦਿਖਾਨੇ ਤੁਹਾਨੂੰ, ਅੰਗੂਠੇ ਵਰਗਾ ਇਹਦਾ ਮੂੰਹ ਹੁੰਦਾ, ਦੇਖਿਓ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ। ਇੱਕ ਮਿੰਟ ਰੋਕਿਓ ਜੀ, ਰੋਕ, ਇੱਕ ਮਿੰਟ ਬਾਹਰ ਰੋਕੀ ਵੀਡੀਓ। ਉਹ ਇੱਕ ਜਣਾ ਦੇਖੋ, ਜਦੋਂ ਸੱਪ ਫੜਦੇ ਨਾ, ਸਭ ਤੋਂ ਪਹਿਲਾਂ ਹੀ ਉਹਦਾ ਹੈੱਡ ਵੇਖਣਾ। ਸਾਨੂੰ ਉਹਦੇ ਹੈੱਡ ਤੋਂ ਪਤਾ ਲੱਗਦਾ, ਇਹਦਾ ਮੂੰਹ ਅੰਗੂਠੇ ਵਰਗਾ ਵਾ। ਹਾਂ, ਤੇ ਜਿੱਦਾਂ ਲੀਕਾਂ ਪੈ ਰਹੀਆਂ ਨਾ, ਮੈਂ ਅੰਗੂਠਾ ਵਾ, ਨਿਸ਼ਾਨਾਂ ਤੋਂ ਪਤਾ ਲੱਗ ਜਾਂਦਾ ਸੱਪ ਜ਼ਹਿਰ ਵਾਲਾ। ਇਹ ਸੱਪ ਫੜਨਾ ਇੱਕ ਸਟਾਈਲ ਹੈ, ਇੱਕ ਤਰੀਕਾ ਵਾ, ਕੋਈ ਇਲਮ ਨਹੀਂ ਆ ਸਾਡੇ ਕੋਲ। ਆਹ ਹੁਣ ਸੱਪ ਆ, ਆਹ ਮੇਰਾ ਹੱਥ ਆ ਲਓ, ਇਹਨੇ ਬਾਈਟ ਹੀ ਨਹੀਂ ਕਰਦਾ। ਦੇਸੀ ਦਵਾਈਆਂ ਦਾ ਕੰਮ ਆ, ਕਿਸੇ ਦੇ ਜ਼ਖਮ, ਸਕਿਨ ਐਲਰਜੀ, ਕਿਸੇ ਨੇ ਬਾਹਰ ਜਾਣਾ, ਰਿਪੋਰਟ 'ਚ ਪੀਲੀਆ ਹੁੰਦਾ, ਇਹ ਚੀਜ਼ਾਂ ਦਾ ਕੰਮ ਆ। ਡਰਾਉਣ ਵਾਲੇ ਬੰਨੇ ਨਹੀਂ ਆਇਆ ਮੈਂ, ਸਮਝਾਉਣ ਵਾਲੇ ਬੰਨੇ ਆਇਆ। ਇਹਨੂੰ ਤੁਸੀਂ ਵੀ ਰਿਲੈਕਸ ਹੱਥਾਂ ਨਾਲ ਫੜ ਸਕਦੇ ਜੀ। ਹਲੋ ਕਰੋ, ਟੱਚ ਕਰੋ, ਕੋਈ ਦਿੱਕਤ ਨਹੀਂ। ਆ ਵੇਖ, ਸਿਰਫ ਇਹਨੂੰ ਇੱਕ ਥਾਂ ਤੇ ਰੋਕਣਾ ਨਹੀਂ। ਜਦੋਂ ਅਸੀਂ ਸੱਪ ਫੜਦੇ ਆ, ਆ ਵੇਖੋ, ਮੈਂ ਉਹਨਾਂ ਨੂੰ ਐ ਰੋਕਣਾ ਨਹੀਂ, ਇੱਕ ਥਾਂ ਤੇ ਰੋਕਿਆ ਇਹਨੇ ਬਾਈਟ ਕਰਨਾ। ਆਹ ਤਰੀਕਾ ਵਾ ਇਹਨੂੰ ਫੜਨ ਦਾ ਬਸ। ਦੋਸਤੋ, ਵੀਡੀਓ ਵੇਖ ਕੇ ਕਦੀ ਵੀ ਸੱਪ ਫੜਨ ਦੀ ਆਪ ਕੋਸ਼ਿਸ਼ ਨਾ ਕਰਿਆ ਕਰੋ, ਕਿਸੇ ਜਾਣਕਾਰ ਬੰਦੇ ਨੂੰ ਬੁਲਾਇਆ ਕਰੋ। ਤੇ ਬੜਾ ਪਿਆਰਾ ਤੇ ਬੜਾ ਬਿਊਟੀਫੁਲ ਸੱਪ ਆ ਸਿਰਫ ਮੇਰੇ ਲਈ। ਤੇ ਤੁਸੀਂ ਫੋਨ ਕੀਤਾ, 5-7 ਮਿੰਟ 'ਚ ਤੁਹਾਡੀ ਸੇਵਾ 'ਚ ਹਾਜ਼ਰ ਹੋ ਗਿਆ। ਇਦਾਂ ਹੀ ਫਿਰ ਜ਼ਿਲ੍ਹੇ ਦੇ ਵਿੱਚ ਹੁਣ ਜੇ ਇਹ ਸੱਪ ਜ਼ਹਿਰ ਵਾਲਾ ਹੁੰਦਾ ਤੇ ਫੇਰ ਇਹਨਾਂ ਨੂੰ ਦਸਤਾਨੇ ਪਾ ਕੇ ਵੀ ਫੜਦਾ ਸੀ।
ਹਾਂ, ਦਸਤਾਨੇ ਪਾ ਕੇ ਫੜਿਆ ਮੇਰੇ ਵੱਲੋਂ ਤੁਸੀਂ।
ਹਾਂਜੀ, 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 ਹਾਂਜੀ। ਪਰ ਉਹ ਚੀਜ਼ ਕੀ?
ਉਹ ਫਨੀ ਯਾਰ, ਉਹ ਬੜਾ ਨਖਾਪਣਾ ਹੈ।
ਉਹ ਕਿੰਨਾ ਚਿਰ ਵੇਰ ਕੇ ਬੈਠਾ ਰਿਹਾ।
ਬੜਾ ਰਿਹਾ ਸਾਡੇ ਗਾੜੀ ਉਹ।
ਭਾਜੀ, 2-2.5 ਘੰਟੇ, 1.5 ਘੰਟਾ ਵੇਰ ਕੇ ਆਇਆ, ਉਹਨੇ ਫਨ ਖਿਲਾਰ ਸੁੱਟੀ। ਟਾਈਲਾਂ ਦੇ ਮਗਰ ਹੀ, ਉਹ ਥੱਲੇ ਨਹੀਂ ਕਰਦਾ।
ਨਹੀਂ, ਉਹ ਬਾਹਰ ਨਹੀਂ ਨਿਕਲਦਾ ਗੁਰੂਆ, ਬੜਾ ਖਪਾਇਆ।
ਦੋਸਤੋ, ਇਹ ਚੀਜ਼ਾਂ ਤੋਂ ਡਰਿਆ ਨਾ ਕਰੋ।
ਜਿਹੜੀ ਆਪਾਂ ਘਰੇ ਉਹਨਾਂ 'ਚ ਵੜਿਆ।
ਇਹ ਚੀਜ਼ਾਂ ਤੋਂ ਲੋਕਾਂ ਨੂੰ ਸਮਝਾਇਆ, ਡਰਿਆ ਨਾ ਕਰੋ। ਇਹਨੇ ਜਦੋਂ ਬਾਈਟ ਕਰਦਾ, ਇਹਨੇ ਤੁਹਾਡੀ ਅੱਖ ਦੀ ਪੁਤਲੀ 'ਚ ਬਾਈਟ ਕਰਦਾ। ਆਹ ਅੱਖ ਦੀ ਪੁਤਲੀ ਹੈ ਨਾ, ਇਹਨੇ ਇਸ ਜਗ੍ਹਾ ਤੇ ਬਾਈਟ ਕਰਨਾ ਬਸ।
ਇਹਨੇ?
ਇਹਨੇ। ਅੱਛਾ। ਇਹਦੇ ਨਾਲ ਦਾ ਹੀ ਸੱਪ ਮੈਨੂੰ ਅੱਗੇ ਬੂਟੇ ਤੋਂ ਲੜਿਆ ਸੀ, ਮੇਰੀ ਇੱਕ ਅੱਖ ਦੀ ਲਾਈਟ ਚਲੀ ਗਈ ਆ। ਦੋਸਤੋ, ਮੈਂ ਇੱਕ ਵੀਡੀਓ ਪਾਈ, ਬੇਟਾ ਇੱਕ ਸੱਪ ਫੜਦਾ ਮੇਰਾ, ਤੇ ਕਿਸੇ ਨੇ ਵੀਡੀਓ ਪਾਈ ਕਿ ਵੀਡੀਓ ਦੇ ਚੱਕਰ ਦੇ ਵਿੱਚ ਬਾਬਾ ਜੀ ਆਪਣਾ ਬੇਟਾ ਨਾ ਮਰਵਾ ਦਿਓ ਜਾਂ ਮੁੰਡਾ ਨਾ ਮਰਵਾ ਦਿਓ, ਬੜੇ ਬੈਡ ਕਮੈਂਟ ਕੀਤੇ ਆ। ਦੋਸਤੋ, 2-3 ਸਾਲ ਖਲੋ ਜਾਓ, ਉਹ ਵੀ ਮੇਰੇ ਵਾਂਗੂ ਪ੍ਰੋਫੈਸ਼ਨਲੀ ਫੜਿਆ ਕਰੂਗਾ। ਕੋਈ ਜੰਮਦਾ ਬੰਦਾ ਨਹੀਂ ਕੰਮ ਸਿੱਖਦਾ। ਹੌਲੀ ਹੌਲੀ ਅਸੀਂ ਵੀ ਸਿੱਖ ਗਏ ਆ, ਉਹ ਵੀ ਸਿੱਖ ਜੂਗਾ। ਤੇ ਆਹ ਇਹਦੀ ਪਛਾਣ ਹੁੰਦੀ ਜੀ। ਤੇ ਜ਼ਹਿਰ ਇਹਦੇ 'ਚ ਬਿਲਕੁਲ ਨਹੀਂ ਹੈਗਾ। ਦੋਸਤੋ, ਸੱਪ ਦੇ ਡਰ ਨਾਲ ਨਹੀਂ ਮਰਨਾ। ਇਹ 'ਚ ਜ਼ਹਿਰ ਹੀ ਨਹੀਂ ਹੈਗਾ। ਪਰ ਜੇ ਆਮ ਬੰਦੇ ਨੂੰ ਲੜੇ ਤੇ ਫਿਰ ਆਮ ਬੰਦਾ ਕੀ ਕਰੂਗਾ?
ਘਬਰਾਊਗਾ।
ਭਾਜੀ, ਅੱਧਿਓਂ ਜ਼ਿਆਦਾ ਲੋਕ ਇਹਦੇ ਡਰ ਨਾਲ ਹੀ ਮਰ ਜਾਂਦੇ ਆ। ਦੋਸਤੋ, ਬੜੇ ਵੀਰ ਆ ਜਿਹੜੇ ਸੋਸ਼ਲ ਮੀਡੀਆ ਤੇ ਕੰਮ ਵੇਖ ਕੇ ਮੇਰੇ ਕੰਮ ਨੂੰ ਪਸੰਦ ਕਰਦੇ ਆ। ਬਹੁਤ ਭੈਣਾਂ ਵੀਰ ਫੋਨ ਕਰਦੇ ਆ। ਸਾਰਿਆਂ ਦੀ ਦਿਲੋਂ ਮਿਹਰਬਾਨੀ, ਦਿਲੋਂ ਜੈ ਸ਼ੰਕਰ।